Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਫਤਿਹਗੜ ਚੂੜੀਆਂ ਤੋਂ 4 ਕਿਲੋਮੀਟਰ ਦੂਰ ਪਿੰਡ ਅਵਾਨ 'ਚ ਅੰਨੇਵਾਹ ਗੋਲੀਆਂ ਚੱਲਣ ਨਾਲ ਤਿੰਨ ਵਿਅਕਤੀਆਂ ਦੇ ਗੰਭੀਰ ਰੂਪ 'ਚ ਜ਼ਖਮੀ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਗੋਲੀਆਂ ਲੱਗਣ ਨਾਲ ਲਵਜੋਤ ਸਿੰਘ 22 ਸਾਲ, ਗੁਰਪ੍ਰੀਤ ਸਿੰਘ 21 ਸਾਲ ਅਤੇ ਕੁਲਦੀਪ ਸਿੰਘ 55 ਸਾਲ ਜ਼ਖਮੀ ਹੋਏ, ਜਿਨ੍ਹਾਂ ਨੂੰ ਫਤਿਹਗੜ ਚੂੜੀਆਂ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਨੂੰ ਡਾਕਟਰਾਂ ਨੇ ਮੁੱਢਲੀ ਸਹਾਇਤਾ ਤੋਂ ਬਾਅਦ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਫਤਿਹਗੜ ਚੂੜੀਆਂ ਤੋਂ ਬਬਲੂ ਵਿੱਕੀ ਦੀ ਰਿਪੋਰਟ।
ਮੈਂ ਖੇਡਣ ਗਿਆ ਹਾਂ, ਜਦੋਂ ਵਾਲੀਬਾਲ ਖੇਡਣ ਗਏ ਸੀ ਸਾਰੇ ਜਣੇ। ਉਹ ਜੋਤ ਮੁੰਡਾ ਵੀ ਜਿਹਦੇ ਗੋਲੀ ਵੱਜੀ, ਉਹ ਵੀ ਗਿਆ ਮੇਰੇ ਨਾਲ ਵਾਲੀਬਾਲ ਖੇਡਣ। ਇਹ ਪਿੰਡ ਆਏ ਆ, ਇਹਨਾਂ ਦੀ ਕਿਤੇ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋਈ ਆ ਕਿਤੇ। ਉਹਨੇ ਮੇਰੇ ਧੱਕਾ ਮਾਰ ਗਿਆ ਪਹਿਲਾਂ।
ਕਿੰਨੇ ਕਿੰਨੇ?
ਮੈਂ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਲ ਰਾਹ ਹੁੰਦਾ ਨਾ, ਉਹ ਰਾਹ ਬਣਿਆ ਸੜਕ। ਉਹ ਸਾਡੇ ਤਾਏ ਦੇ ਮੁੰਡੇ ਨੂੰ ਕਹਿੰਦਾ ਵੀ ਤੇ ਇਹ ਸੜਕ ਤੇ ਤੁਸੀਂ ਕਿਉਂ ਲੈਣ ਆਏ ਜੀ? ਇਹ ਸਾਡੇ ਘਰ ਨੂੰ ਰਾਹ ਜਾਂਦਾ। ਆਂਹਦੇ ਜਦੋਂ ਇਹ ਸੜਕ ਬਣੀ ਆ ਤੇ ਫਿਰ ਇਹ
ਮਾਮਲਾ ਸਾਰਾ ਆਇਆ ਵੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆਂ ਦੇ ਸਭ ਗਰਾਊਂਡ 'ਚ ਖੇਡਣ ਦੇ ਸੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟ ਇਹ ਖਲੋਤੇ ਹੀ ਆ ਜੀ ਤੇ ਸਾਰੇ ਜਣੇ ਆਪਸ 'ਚ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ। ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇਵਾਹ ਗੋਲੀ ਚਲਾਤੀ ਆ, ਨਾ ਕਿਸੇ ਦੀ ਗੱਲ ਸੁਣੀ ਆ, ਨਾ ਕਿਸੇ ਦੀ ਕੱਖ ਕੀਤਾ। ਠੀਕ ਆ, ਇੱਕ ਮੇਰੇ ਫਾਦਰ ਸਾਹਿਬ ਦੇ ਵੱਜੀ ਕੁਲਦੀਪ ਸਿੰਘ ਦੇ, ਤੇ ਇੱਕ ਮੇਰਾ ਭਰਾ ਨੇ ਦੋ, ਗੁਰਕੀਰਤ ਸਿੰਘ ਤੇ ਲਵਜੋਤ ਸਿੰਘ, ਉਹਨਾਂ ਨੇ ਮੇਰੇ ਤੇ ਵੀ ਚਲਾਈ ਆ, ਪਰ ਮੈਂ ਕੀ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋ ਗਿਆ ਤੇ ਮੇਰੇ ਵੱਜਣ ਤੋਂ ਰਹਿ ਗਈ। ਠੀਕ ਆ, ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਸਾਹਿਬਪ੍ਰੀਤ ਸਿੰਘ, ਉਹਦੇ ਵੀ ਮਾਰਦੇ ਲੱਗੇ ਸੀ, ਉਹ ਵੀ ਬੜਾ ਮੁਸ਼ਕਿਲ ਨਾਲ ਬਚਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨੇ। ਹਾਂਜੀ।
ਕਿੰਨੇ, ਤਿੰਨ ਜਣੇ?
ਹਾਂਜੀ, ਤਿੰਨ ਜਣੇ।
ਉਸ ਤੋਂ ਬਾਅਦ ਫਿਰ ਹਸਪਤਾਲ?
ਹਾਂਜੀ, ਹੁਣ ਆਪਾਂ ਹਸਪਤਾਲ ਲੈ ਕੇ ਆਏ ਤੇ ਹੁਣ ਇਹਨਾਂ ਨੇ ਇੱਥੋਂ ਗਾਂਹ ਖੜਿਆ ਵਾ, ਅੰਮ੍ਰਿਤਸਰ ਰੈਫਰ ਕੀਤਾ ਵਾ।
ਕਿੱਥੇ ਕਿੱਥੇ ਲੱਗੀਆਂ ਗੋਲੀਆਂ?
ਉਹਨਾਂ ਦੇ ਤਿੰਨਾਂ ਦੇ ਪੱਟ ਤੇ ਲੱਗੀਆਂ ਗੋਲੀਆਂ।
ਤਿੰਨਾਂ ਦੇ ਪੱਟ ਤੇ?
ਹਾਂਜੀ, ਤਿੰਨਾਂ ਦੇ ਪੱਟ ਤੇ।
ਸਿੱਧੀਆਂ ਹੀ ਉਹਨਾਂ?
ਹਾਂ, ਸਿੱਧੀਆਂ ਚਲਾਤੀਆਂ, ਨਾ ਕੋਈ ਸੁਣਿਆ, ਨਾ ਵੇਖਿਆ, ਨਾ ਗਿਣਿਆ। ਉਹਨਾਂ ਕੋਲ ਚਾਰ ਪੰਜ ਹਥਿਆਰ ਸੀ ਇੱਕ।
ਪੁਲਿਸ ਨੂੰ ਦੱਸਤਾ?
ਹਾਂਜੀ, ਪੁਲਿਸ ਨੂੰ ਫੋਨ ਕਰਤਾ ਜੀ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ, ਇੱਕ ਲਵਜੋਤ, ਇੱਕ ਗੁਰਕੀਰਤ ਤੇ ਕੁਲਦੀਪ ਸਿੰਘ। ਤਿੰਨਾਂ ਦੇ ਅਲੀਜਡ ਹਿਸਟਰੀ ਆਫ ਅਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖੀਆਂ ਵੀ ਸੱਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੁੰਦੀ ਸੀ, ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਸਟ ਏਡ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ।
ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਨੇ ਤੇ ਇਸ ਸੰਬੰਧੀ ਇੱਥੇ ਮੌਕੇ ਤੇ ਹੁਣ ਆਏ ਆ ਜੀ ਹਸਪੀਟਲ, ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਹਾਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਇਹਦੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ, ਅਜੇ ਸਾਡਾ ਮੇਲ ਨਹੀਂ ਹੋਇਆ ਜੀ ਕਿਸੇ ਨਾਲ ਵੀ, ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।